Good morning guys, ਸਵੇਰ ਹੋ ਗਈ ਆ, ਸਵੇਰ ਦੇ ਸੱਤ ਪੰਦਰਾਂ ਹੋਏ ਆ। ਮੈਂ ਉੱਠ ਗਿਆ ਵਾਂ, ਸਿੰਘ ਵੀ ਉੱਠ ਗਿਆ ਵਾ, ਵਿਜੇ ਸੁੱਤਾ ਵਾ ਤੇ ਭਾਈ ਵੀ ਉੱਧਰ ਸੁੱਤੇ ਆ। ਤੇ ਆਪਾਂ ਹੁਣ ਮਤਲਬ ਰੋਜ਼ ਮੈਂ ਲੇਟ ਹੋ ਜਾਂਦਾ ਆਫਿਸ ਜਾਣ ਲਈ, ਹੁਣ ਮੈਂ ਤਿਆਰ ਹੋਣ ਲੱਗਾ ਨਹਾ ਧੋ ਕੇ ਆਫਿਸ ਜਾਣ ਵਾਸਤੇ।
ਅੱਖਾਂ 'ਚ ਨਾ ਮਾਰ ਲੈ।
ਗਾਈਜ਼, ਸਿੰਘ ਚਲ ਗਿਆ ਬਾਥਰੂਮ 'ਚ, ਕਹਿੰਦਾ ਮੈਂ ਤਿਆਰ ਹੋਣਾ ਵਾ। ਤੇ ਪਹਿਲਾਂ ਮੈਂ ਕਿਹਾ ਚੱਲ ਤੂੰ ਹੋ ਜਾ, ਨਹਾ ਧੋ ਲੈ, ਫਿਰ ਮੈਂ ਚੱਲ ਜਾਂਦਾ ਵਾਂ। ਤੇ ਹੁਣ ਮੈਂ ਉਹਦੀ ਵੇਟ ਕਰਨਾ ਕਦੋਂ ਆਉਂਦਾ ਵਾ, ਕਦੋਂ ਮੈਂ ਫਿਰ ਨਹਾ ਧੋ ਕੇ ਤਿਆਰ ਹੋਵਾਂ। ਗਾਈਜ਼, ਜਿੱਦਾਂ ਭਾਜੀ ਤੇ ਵਿਜੇ ਸੁੱਤੇ ਪਏ ਆ ਨਾ, ਤੇ ਪੰਜ ਪੰਜ ਮਿੰਟ ਬਾਅਦ ਆਵਾਜ਼ ਆਉਣੀ ਆ। ਵਿਜੇ ਨੇ ਕਹਿਣਾ ਭਾਜੀ ਉੱਠੋ, ਭਾਈ ਨੇ ਕਹਿਣਾ ਉੱਠੋ ਉੱਠੋ, ਫਿਰ ਨਾ ਇਹਨਾਂ ਨੇ ਪਏ ਰਹਿਣਾ। ਫਿਰ ਪੰਜ ਮਿੰਟ ਬਾਅਦ ਭਾਜੀ ਨੇ ਕਹਿਣਾ ਵਿਜੇ ਉੱਠੋ ਜਾਂ ਉੱਠ, ਤੇ ਵਿਜੇ ਨੇ ਕਹਿਣਾ ਹਾਂ ਹਾਂ ਉੱਠੋ ਉੱਠੋ, ਫਿਰ ਦੋਵਾਂ ਨੇ ਪਏ ਰਹਿਣਾ। ਮੈਂ ਸਿਰਫ ਖਾਸ ਖਾਸ ਬੰਦੇ ਲੈ ਕੇ ਆਉਂਦਾ ਵਾਂ ਆਪਣੇ ਵਲੌਗ 'ਚ, ਆਂਟੀ ਉਂਟੀ ਨੂੰ ਨਹੀਂ ਲਿਆਉਂਦਾ। ਗਾਈਜ਼, ਤੁਸੀਂ ਵੇਖ ਸਕਦੇ ਆ ਸਿੰਘ ਆ ਗਿਆ ਬਾਥਰੂਮ 'ਚ ਹੋ ਕੇ, ਤੇ ਹੁਣ ਭਾਜੀ ਚੱਲੇ ਆ ਤੇ ਵਿਜੇ ਵੀ ਉੱਠ ਗਿਆ। ਗਾਈਜ਼, ਚਾਹ ਆ ਗਈ ਹੈ, ਤੁਸੀਂ ਵੇਖ ਸਕਦੇ ਜੇ ਉਹ ਜੱਗ 'ਚ, ਭਾਜੀ ਵਾਸਤੇ, ਵਿਜੇ ਵਾਸਤੇ ਤੇ Jasnoor ਵਾਸਤੇ। ਮੈਂ ਚਾਹ ਨਹੀਂ ਪੀਣਾ। Jasnoor ਜਾ ਰਸ ਲਿਆ ਦੇ ਭਾਜੀ ਨੂੰ ਨਾਲ, ਫਿਰ ਦਵਾਈ ਖਾ ਲਿਓ। ਇੱਦਾਂ ਨਹੀਂ ਖਾਣੀ, ਖਾਲੀ ਪੇਟ ਨਹੀਂ ਦਵਾਈ ਖਾਈਦੀ। ਜਿੰਨਾ ਕੁ ਅਸੀਂ ਰਹਿੰਦੇ ਆ ਨਾ ਗਾਈਜ਼, ਜਿੰਨਾ ਦਾ ਫਲੈਟ ਵਾ, ਉਹ ਅੰਕਲ ਫੜਾ ਚਾਹ ਫੜਾ ਕੇ ਗਏ ਆ ਸਾਨੂੰ। ਮਤਲਬ ਕਿ ਉਹਨਾਂ ਨਾਲ ਕੀਤਾ ਭਾਜੀ ਨੇ ਕਿ ਪੈਸੇ ਲੈ ਲਿਆ ਕਰੋ, ਚਾਹ ਦੇ ਜਾਇਆ ਕਰੋ, ਫਿਰ ਉਹ ਹੁਣ ਉਹ ਫੜਾ ਗਏ ਉੱਪਰ। ਗਾਈਜ਼, ਮੈਂ ਨਹਾ ਧੋ ਕੇ ਨਹਾ ਧੋ ਲਿਆ ਵਾ ਤੇ ਹੁਣ ਮੈਂ ਤਿਆਰ ਹੋਣ ਲੱਗਾ ਵਾਂ ਕਿ ਸਿੰਘ ਤੇ ਭਾਜੀ ਵੀ ਚਲ ਗਏ ਆ ਦੋਵੇਂ ਜਣੇ, ਭਾਜੀ ਸਿੰਘ ਵੀ ਤਿੰਨੇ ਜਣੇ ਚਲ ਗਏ ਆ। ਤੇ ਇੱਥੋਂ ਮੈਂ ਨਹਾ ਧੋ ਕੇ, ਇੱਥੋਂ ਮੇਰਾ ਆਫਿਸ ਲੱਗ ਗਿਆ ਤੇ ਮੈਂ ਨਹਾ ਧੋ ਕੇ ਚੱਲ ਜਾਣਾ ਵਾ ਆਪਣੇ ਕੰਮ 'ਤੇ। ਗਾਈਜ਼, ਮੈਂ ਤੇਲ ਲਾਉਣਾ ਸੀ ਆਪਣੇ ਵਾਲਾਂ 'ਤੇ, ਤੇ ਵਿਜੇ ਕਹਿੰਦਾ ਕਿ ਇੱਥੇ ਹੀ ਪਈ ਆ ਤੇਲ ਦੀ ਸ਼ੀਸ਼ੀ ਬੈਗਾਂ ਦੇ ਉੱਪਰ, ਪਰ ਲੱਭਣ ਨਹੀਂ ਦਈ। ਕਹਿੰਦਾ ਉਹ ਬੈਗਾਂ ਦੇ ਉੱਪਰ ਪਈ ਆ। ਮੈਂ ਦੇਖ ਲਿਆ, ਮੈਂ ਸਗੋਂ ਸਾਰੇ ਹੀ ਦੇਖ ਲਏ, ਬੈਗ ਬੂਗ ਸਾਰਾ ਦੇਖ ਲਿਆ ਵਾ ਤੇ ਮੈਨੂੰ ਕਿਤੇ ਨਹੀਂ ਲੱਭੀ। ਇੱਕ ਉਹ ਨੀਲੇ ਰੰਗ ਦੀ ਪਈ ਆ, ਉਹ ਖਤਮ ਹੋ ਗਿਆ ਤੇਲ ਉਹਦੇ 'ਚ। ਤੇ ਹੁਣ ਮੈਨੂੰ ਲੱਗਦਾ ਵਾ ਕਿ ਇੱਦਾਂ ਹੀ ਜਾਣਾ ਪੈਣਾ ਮੈਨੂੰ ਆਫਿਸ ਅੱਜ ਬਿਨਾਂ ਤੇਲ ਲਾਏ ਵਾਲਾਂ 'ਤੇ। ਵਾਲ ਫਿਰ ਇੱਦਾਂ ਰਫ ਜਿਹੇ ਹੋ ਜਾਂਦੇ ਨਾ ਮੇਰੇ, ਤਾਂ ਕਰਕੇ ਮੈਂ ਨਹਾਉਣ ਤੋਂ ਬਾਅਦ ਵਾਲਾਂ 'ਤੇ ਤੇਲ ਲਾਉਂਦਾ ਜ਼ਰੂਰ ਹੁੰਦਾ ਅਤੇ ਉਹੀ ਮਾੜਾ ਮਾੜਾ ਨਾ ਤੇਲ ਵਾਲਾ ਤਾਂ ਆਪਣੇ ਫੇਸ 'ਤੇ ਲਾ ਲੈਂਦਾ, ਨਹੀਂ ਤਾਂ ਮੇਰਾ ਫੇਸ ਦਾ ਆਕੜ ਜਿਹਾ ਜਾਂਦਾ ਹੁੰਦਾ ਸਾਰਾ। ਗਾਈਜ਼, ਹੁਣ ਮੈਂ ਆਫਿਸ ਜਾਣ ਵਾਸਤੇ ਰੈਡੀ ਹੋ ਗਿਆ ਵਾਂ। ਤੇਲ ਦੀ ਸ਼ੀਸ਼ੀ ਤੇ ਲੱਭੀ ਨਹੀਂ, ਫਿਰ ਮੈਂ ਨਾ ਕੀ ਕੀਤਾ, ਨਾਰੀਅਲ ਦਾ ਜਿਹੜਾ ਆਹ ਪਿਆ ਸੀ ਨਾ, ਇਹਦੇ ਉੱਤੋਂ ਆਹ ਲਾ ਕੇ ਅਤੇ ਨੱਪ ਨੁੱਪ ਕੇ ਇਹਦੇ 'ਚੋਂ ਕੱਢ ਲਿਆ ਤੇਲ, ਅਤੇ ਉਹਦੇ ਨਾਲ ਮੇਰਾ ਸੋਹਣਾ ਸਰ ਗਿਆ ਵਾ। ਅਤੇ ਹੁਣ ਮੈਂ ਆਫਿਸ ਜਾਣ ਵਾਸਤੇ ਬਿਲਕੁਲ ਰੈਡੀ ਹੋ ਚੁੱਕਾ ਵਾਂ, ਬੂਟ ਪਾਉਣੇ ਆ ਅਤੇ ਚੱਲੀਏ ਬਸ ਆਫਿਸ।
ਆਹ ਮੇਰਾ ਆਫਿਸ ਬੈਗ ਆ। ਜੁੱਤੀ ਗਾਈਜ਼ ਮੈਂ ਪਾ ਲਈ ਆ ਤੇ ਆਫਿਸ ਬੈਗ ਮੇਰਾ ਮੇਰੇ ਹੱਥ 'ਚ ਆ। ਹੁਣ ਕੁਛ ਰਹਿ ਤੇ ਗਿਆ ਨਹੀਂ, ਚਾਰਜਰ ਬੈਗ 'ਚ ਪਾ ਲਿਆ ਵਾ ਤੇ ਹੁਣ ਚੱਲੀਏ ਆਫਿਸ। ਨਾਸ਼ਤਾ ਵੀ ਨਹੀਂ ਕੀਤਾ, ਨੌ ਛੱਤੀ ਹੋ ਗਏ। ਵੇਖੀਏ ਜੇ ਕੋਈ ਖਾਣ ਵਾਲਾ ਮਿਲਦਾ ਵਾ ਰਸਤੇ 'ਚ, ਕੋਈ ਪਰੌਂਠੇ ਪਰਾਂਠੇ ਵਾਲਾ, ਤੇ ਨਾਸ਼ਤਾ ਕਰੀਏ ਤੇ ਫਿਰ ਆਫਿਸ ਜਾਣ ਨੂੰ ਨਿਕਲੀਏ। ਚਲੋ ਗਾਈਜ਼, ਜਿਹੜੀ ਮੇਰੀ ਹਾਈ ਨੈਕ ਨਾ, ਇਹ ਥੋੜ੍ਹੀ ਉੱਚੀ ਆ ਤੇ ਮੈਨੂੰ ਯਾਦ ਭੁੱਲ ਗਿਆ। ਫਿਰ ਮੈਂ ਇੱਧਰ ਨਿਕਲਣ ਲੱਗਾ ਸੀ ਤੇ ਮੈਂ ਫਿਰ ਜਲਦੀ ਜਲਦੀ ਆ ਜੈਕਟ ਵੀ ਪਾ ਲਈ ਉੱਪਰੋਂ। ਤੇ ਹੁਣ ਵਿੱਚ ਮੇਰੇ ਦੋਸਤ ਦਾ ਫੋਨ ਆਉਂਦਾ ਪੰਡਤ ਦਾ, ਤੇ ਉਹਦੇ ਨਾਲ ਮੈਂ ਗੱਲ ਕਰ ਲਾਂ। ਗਾਈਜ਼, ਆਹ ਨਾ ਮੇਰੇ ਆਫਿਸ ਜਾਣ ਦਾ ਰਸਤਾ। ਕੱਲ੍ਹ ਵੇਰਕੇ ਤੋਂ ਆਪਾਂ ਅਗਲੇ ਦੇ ਉਹ ਅਗਲੇ ਚੌਂਕ ਤੋਂ ਆਪਾਂ ਰਾਈਟ ਹੋ ਗਏ, ਪਰ ਸਿੱਧਾ ਜਾਣਾ। ਸਿੰਘ ਨੇ ਮੈਨੂੰ ਸ਼ਾਮੀ ਸਮਝਾ ਦਿੱਤਾ ਵਾ, ਉੱਥੇ ਅੱਗੇ ਇੱਕ ਮੈਂਡੋ ਮੈਂਗੋ ਗਰੂਵ ਹੋਟਲ ਜਿਹਾ ਆਉਣਾ ਵਾ ਤੇ ਉੱਥੋਂ ਰਾਈਟ ਹੋਣਾ ਵਾ, ਉੱਥੇ ਤੱਕ ਸਿੱਧਾ ਚੱਲੀ ਜਾਣਾ ਵਾ। ਕੱਲ੍ਹ ਮੈਂ ਮਤਲਬ ਕਾਹਲੀ ਕਾਹਲੀ 'ਚ ਉਹ ਆਹ ਵਾਲੇ ਲੈਫਟ ਤੋਂ ਜਾਂ ਅੱਗੇ ਲੈਫਟ ਹੋਣਾ, ਇੱਥੋਂ ਇੱਥੋਂ ਰਾਈਟ ਹੋ ਗਿਆ, ਮਤਲਬ ਇੱਥੋਂ ਅਗਲੇ ਲੈਫਟ ਤੋਂ, ਨਹੀਂ ਸੋਰੀ, ਅਗਲੇ ਰਾਈਟ ਤੋਂ ਰਾਈਟ ਹੋ ਗਿਆ ਸੀ ਤੇ ਫਿਰ ਤਾਂ ਕਰਕੇ ਮੈਂ ਗਲਤ ਹੋ ਗਿਆ। ਹੁਣ ਅੱਜ ਆਪਾਂ ਸਿੱਧਾ ਜਾਣਾ ਵਾ, ਠੀਕ ਆ। ਆਹ ਰਾਈਟ ਸੀ ਜਿੱਥੋਂ ਮੈਂ ਕੱਲ੍ਹ ਰਾਈਟ ਹੋ ਗਿਆ ਸੀ, ਪਰ ਅੱਜ ਨਹੀਂ ਹੋਣਾ, ਅੱਜ ਆਪਾਂ ਸਿੱਧਾ ਹੀ ਜਾਣਾ ਵਾ। ਮੈਂ ਨਾਸ਼ਤਾ ਕਰਕੇ ਨਹੀਂ ਆਇਆ, ਮਤਲਬ ਹੁਣ ਜਿੰਨੇ ਜਿੰਨਾ ਜਿਹੜਾ ਮੇਰਾ ਆਫਿਸ ਦਾ ਰਸਤਾ ਵਾ, ਇਹਦੇ 'ਚ ਮੈਨੂੰ ਕੋਈ ਵੀ ਦੁਕਾਨ ਨਹੀਂ ਲੱਭੀ, ਕੋਈ ਰੇਹੜੀ ਰੂੜੀ ਨਹੀਂ ਲੱਭੀ ਕਿ ਮੈਂ ਕੁਝ ਖਾ ਸਕਾਂ। ਮੈਂ ਪਰਸੋਂ ਪਾਸਤਾ ਖਾਧਾ ਸੀ, ਕੱਲ੍ਹ ਮੈਗੀ ਖਾਧੀ। ਇੱਦਾਂ ਮੈਨੂੰ ਫਾਸਟ ਫੂਡ ਖਾਣਾ ਪਸੰਦ ਨਹੀਂ ਹੈਗਾ, ਪਰ ਕੀ ਕਰਾਂ, ਖਾਣਾ ਪੈਣ ਦਿਆ ਵਾ। ਸੋ ਹੁਣ ਦੇਖਣਾ ਪੈਣਾ ਕਿ ਅੱਜ ਦੇਖੋ ਕੀ ਖਾਣਾ ਨਾਸ਼ਤੇ 'ਚ। ਇੱਕ ਢਾਬਾ ਹੈਗਾ ਲਾਗੇ, ਅੱਜ ਜਾ ਕੇ ਪੁੱਛਦਾ ਜੇ ਉੱਥੇ ਸਵੇਰੇ ਪਰੌਂਠੇ ਪਰਾਂਠੇ ਮਿਲਦੇ ਆ ਤੇ ਫਾਸਟ ਫੂਡ ਤੋਂ ਤਾਂ ਵਧੀਆ ਹੀ ਆ। ਗਾਇਸ, ਸਾਹਮਣੇ ਤੁਸੀਂ ਵੇਖ ਸਕਦੇ ਜੇ ਇੱਕ ਰੇਹੜੀ ਲੱਗੀ ਆ, ਇੱਕ ਮੁੰਡਾ ਸਫਾਈ ਕਰਨ ਦਿਆ ਵਾ, ਉਹਨੂੰ ਪੁੱਛਦੇ ਆ ਜੇ ਕੁਝ ਖਾਣ ਨੂੰ ਹੈਗਾ ਤੇ। ਖਾਣ ਦੇ ਆ ਲੋਕੀ, ਮੈਂ ਵੀ ਵੇਖਦਾ ਵਾਂ ਕੀ ਖਾਣ ਨੂੰ, ਇੰਨਾ ਕੋਈ ਨਾਸ਼ਤਾ ਕਰ ਜਾਂਦਾ ਫਿਰ। ਗਾਈਜ਼, ਆਪਾਂ ਨਾ ਭਾਜੀ ਹੁਣਾਂ ਕੋਲੋਂ ਛੋਲੇ ਭਟੂਰੇ ਖਾਧੇ ਆ, ਬਹੁਤ ਵਧੀਆ ਟੇਸਟ ਸੀ। ਤੇ ਵਲੋਗ ਵਿੱਚ ਇੱਥੇ ਆ ਕੇ ਤਾਂ ਨਹੀਂ ਕੰਟੀਨਿਊ ਕਰ ਪਾਏ, ਕਿਉਂਕਿ ਇੱਥੇ ਇੱਕ ਕੁੜੀ ਬੈਠੀ ਸੀ ਤੇ ਮੈਂ ਕਿਹਾ ਜਦੋਂ ਆਪਣੇ ਘਰ ਦੀ ਕੋਈ ਬੈਠੀ ਹੋਵੇ, ਮਤਲਬ ਲੇਡੀ ਫੀਮੇਲ ਘਰ ਮੈਂਬਰ ਦੀ ਫੈਮਿਲੀ ਦੀ, ਤੇ ਆਪਾਂ ਨੂੰ ਸਿਕਿਉਰਿਟੀ ਫੀਲ ਕਰਦੇ ਹਾਂ, ਕੋਈ ਕੈਮਰਾ ਲੈ ਕੇ ਇੱਦਾਂ ਬੋਲੀ ਜਾਵੇ ਜਾਂ ਕੈਮਰਾ ਘੁਮਾਈ ਜਾਵੇ। ਇਸ ਕਰਕੇ ਜਿੱਥੇ ਕੋਈ ਲੇਡੀ ਹੋਵੇ ਤੇ ਮੈਂ ਉੱਥੇ ਵਲੋਗ ਸ਼ੂਟ ਨਹੀਂ ਕਰਦਾ ਹੁੰਦਾ। ਤੇ ਆਪਾਂ ਹੁਣ ਭਾਈ ਉਹਨਾਂ ਨੂੰ ਪੇਮੈਂਟ ਕਰ ਲਈਏ। ਹੁਣ ਚੱਲੀਏ ਗਾਈਜ਼ ਆਪਾਂ ਆਪਣੇ ਆਫਿਸ ਵੱਲ। ਗਾਈਜ਼, ਆ ਤੁਸੀਂ ਵੇਖ ਸਕਦੇ ਆ ਮੈਂਗੋ ਗਰੂਵ ਹੋਟਲ ਆ ਗਿਆ ਵਾ, Purple Mango restaurant bar and Mango Groove hotel, ਜਿਹੜਾ ਇੱਥੇ ਇਹਨਾਂ ਦੇ ਨਾਲ ਜਿਹੜਾ ਰਾਈਟ ਵਾ, ਇੱਥੋਂ ਆਪਾਂ ਰਾਈਟ ਹੋ ਜਾਣਾ ਵਾ ਤੇ ਥੋੜ੍ਹਾ ਜਿਹਾ ਅੱਗੇ ਜਾ ਕੇ ਲੈਫਟ ਹੈਂਡ ਸਾਈਡ ਮੇਰਾ ਆਫਿਸ ਆ। ਗਾਈਜ਼, ਤੁਸੀਂ ਵੇਖ ਸਕਦੇ ਜੇ ਕਿ ਆਪਾਂ ਉੱਥੋਂ ਰਾਈਟ ਮੁੜ ਗਏ ਆ, ਉੱਥੋਂ ਰਾਈਟ ਆਪਾਂ ਇੱਧਰ ਮੁੜ ਗਏ ਆ ਤੇ ਹੁਣ ਆਪਾਂ ਜਾਣਦੇ ਆ ਸਿੱਧਾ। ਪਰ ਮੇਰੇ ਮਨ 'ਚ ਅਜੇ ਵੀ ਡਾਊਟ ਜਿਹਾ ਆ ਗਿਆ ਕਿ ਸ਼ਾਇਦ ਮੈਂ ਫਿਰ, ਪਰ ਇਹ ਤੋਂ ਹੀ ਕੱਲ੍ਹ ਤੇ ਯਾਦ ਕੀਤਾ ਸੀ ਕਿ ਆਪਾਂ ਇੱਧਰੋਂ ਹੀ ਮੁੜਨਾ ਵਾ, ਮੈਨੂੰ ਲੱਗੀ ਨਾ ਕੱਲ੍ਹ ਗਲਤ ਨਾ ਮੁੜ ਗਿਆ ਵਾਂ ਫਿਰ। ਪਰ ਚਲੋ ਦੇਖੋ ਅੱਗੇ ਜਾ ਕੇ ਥੋੜ੍ਹਾ ਜਿਹਾ।
ਸਹੀ ਆਏ ਆ ਗਾਈਜ਼ ਆਪਾਂ, ਦੇਖ ਲਓ ਸਿੱਧਾ ਹੀ ਗਏ ਸੀ ਤੇ ਉਹ ਸਾਹਮਣੇ ਆਪਣੇ ਆਫਿਸ ਦਾ ਗੇਟ ਆ, ਟੀ ਪੁਆਇੰਟ ਆ ਜਾਂਦਾ ਇੱਕ ਹਿਸਾਬ ਦਾ। ਉਹ ਸਾਹਮਣੇ ਆਪਣੇ ਆਫਿਸ ਦਾ ਗੇਟ ਆ, ਇੰਡੋਸੈਂਡ ਬੈਂਕ ਦਾ ਬੋਰਡ ਲੱਗਾ ਉਹਦੇ ਉੱਪਰ ਤੇ ਸਾਹਮਣੇ ਆਪਣਾ ਆਫਿਸ ਆ। ਅੱਜ ਗਾਈਜ਼ ਮੈਂ ਕੱਲ੍ਹ ਨਾਲੋਂ ਨਾ, ਮਤਲਬ ਕੱਲ੍ਹ ਜਿਹੜੇ ਦੋ ਤਿੰਨ ਦਿਨ ਤੋਂ ਆਉਂਦੇ ਵਾਂ, ਉਹਨਾਂ ਨਾਲੋਂ ਅੱਜ ਮੈਂ ਥੋੜ੍ਹਾ ਜਲਦੀ ਆ ਗਿਆ, ਥੋੜ੍ਹਾ ਜਲਦੀ ਟਾਈਮ 'ਤੇ ਆ ਗਿਆ ਵਾਂ। ਲਿਫਟ ਆ, ਪਰ ਆਪਾਂ ਲਿਫਟ 'ਤੇ ਨਹੀਂ ਜਾਣਾ, ਆਪਾਂ ਸਟੇਅਰਸ ਦਾ ਇਸਤੇਮਾਲ ਕਰਨਾ ਵਾ। ਗਾਈਜ਼ ਕੁਲਜੀਤ ਸਰ ਹੁਣੇ ਤੁਹਾਨੂੰ ਗਾਣਾ ਗਾ ਕੇ ਸੁਣਾਉਣਗੇ ਆਪਣੀ ਸੁਰੀਲੀ ਆਵਾਜ਼ ਦੇ ਵਿੱਚ। ਚਲੋ ਸਰ, ਹੋ ਜਾਓ ਸ਼ੁਰੂ, ਗਾਓ।
ਬਸ ਗਾਣਾ ਬਣਾਈ ਜਾਂਦਾ ਯਾਰ ਜੱਟ ਤੇਰੇ।
ਲੈ ਗਾਓ ਯਾਰ, ਇੱਦਾਂ ਨਹੀਂ ਗੱਲ ਬਣਦੀ।
ਹਾਂ ਨਹੀਂ, ਹਾਂ ਨਹੀਂ ਨਹੀਂ।
ਨਹੀਂ ਗਾਉਣਾ ਹੁਣੇ? ਕਿਹੜਾ ਗਾਉਣਾ? ਕੱਲੀ ਦੇ ਭਾਵੇਂ ਗੋਲੀ ਮਾਰਦੀ। ਅੱਛਾ, ਪੈਸੇ ਦੇਵਾਂ ਤੁਹਾਨੂੰ? ਲੋ ਲੋ ਸਰ।
ਆਹ ਦੇਖੋ ਡਾਲਰ ਦੇ ਰਿਹਾ ਮੈਨੂੰ।
ਅਜੇ ਨਹੀਂ, ਪਹਿਲਾਂ ਗਾਓ, ਪਹਿਲਾਂ ਪਹਿਲਾਂ ਗਾਓ, ਪਹਿਲਾਂ ਗਾਓ ਤੇ ਫਿਰ ਪੈਸੇ ਲੈ ਲਿਓ, ਜਾਓ।
ਰਿਸ਼ਵਤ ਦੇ ਰਿਹਾ, ਰਿਸ਼ਵਤ ਦਿੰਦਾ ਤੂੰ ਮੈਨੂੰ। ਤੂੰ ਰਿਸ਼ਵਤ ਦਿੰਦਾ ਯਾਰ ਮੈਨੂੰ ਯਾਰ।
ਰਿਸ਼ਵਤ ਨਹੀਂ ਹੈ ਇਹ, ਪਿਆਰ ਦੇਣਾ ਤੁਹਾਨੂੰ, ਜਿੱਦਾਂ ਹੁੰਦਾ ਨਹੀਂ ਆ ਟ੍ਰੇਨਾਂ 'ਚ ਘੁੰਮਦੇ ਹੁੰਦੇ, ਗਾ ਕੇ ਤੇ ਮੁੜ ਕੇ ਡ- ਡਫਲੀ ਲੈ ਕੇ ਅੱਗੇ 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 ਹੁੰਦੇ, ਉੱਦਾਂ ਤੁਸੀਂ ਗਾਓ ਤੇ ਫਿਰ ਤੁਹਾਨੂੰ ਆਪਾਂ ਫੜਾ ਦੇਣੇ, ਵੀਹ ਰੁਪਏ ਦੇਣੇ ਤੁਹਾਨੂੰ।
ਪੰਜਾਬ ਨਾ ਤੂੰ ਉਹਨਾਂ ਨੂੰ ਹੀ ਸੱਦ ਲਿਆ ਬਾਈ।
ਵੀਹ ਰੁਪਏ ਤੇ ਕਿੱਡੂ
ਨਾ ਟ੍ਰੇਨ ਵਾਲਿਆਂ ਨੂੰ ਹੀ ਸੱਦ ਲਿਆ।
ਉਹਨਾਂ ਕੋਲ ਤਾਂ ਸਗੋਂ ਸ- ਆਪਣੇ ਅਹ, ਵੱਟਿਆਂ ਨਾਲ ਬਣਾਏ ਹੁੰਦੇ ਆਪਣੇ ਸਾਜ਼, ਉਹ ਵੀ ਹੁੰਦੇ। ਤੁਹਾਡੇ ਕੋਲ ਕਿਹੜਾ ਸਾਜ਼ ਹੈ ਇਸ ਟਾਈਮ?
ਮੇਰੇ ਕੋਲ ਹੈਗਾ।
ਓਏ ਹੋਏ, ਚਲੋ ਗਾਓ ਫਿਰ, ਗਾਓ ਤੇ ਸਹੀ, ਗਾਣਾ ਸ਼ੁਰੂ ਤੇ ਕਰੋ। ਹੈਂ, ਨਹੀਂ ਗਾਉ ਲੈ, ਫਿਰ ਹੁਣੇ ਗਾਉਣ ਤੇ ਡਏ, ਕੱਲੀ ਦੇ ਭਾਵੇਂ ਗੋਲੀ ਮਾਰਦੀ, ਉਹ ਵਾਲਾ ਗਾ ਦਿਓ ਚਲੋ।
ਕਿਉਂ, ਮੈਂ ਕੀ ਗਾਵਾਂ? ਮੈਂ ਯਾਰ ਕੁੜੀਆਂ ਵਾਲੇ ਗਾਣੇ ਗਾਉਂਦਾ ਯਾਰ ਤੂੰ।
ਹੈਂ ਯਾਰ, ਦ- ਗਾਓ ਯਾਰ, ਇਹ ਹੁਣ ਫਿਰ ਇੱਦਾਂ ਥੋੜ੍ਹੀ ਲਿਖਾਰੀ ਬਣਨਾ ਤੁਸੀਂ। ਗਾਇਜ਼ ਇੱਕ ਵਾਰੀ ਦੱਸਾਂ ਕੀ ਹੋਇਆ?
ਹਾਂ।
ਇੱਕ ਵਾਰੀ ਨਾ ਮੈਂ ਨਾ ਕੁਲਜੀਤ ਸਰ ਨੂੰ ਫੋਨ ਕੀਤਾ, ਮਤਲਬ ਮੇਰਾ ਫੋਨ ਖਰਾਬ ਹੋ ਗਿਆ ਸੀ, ਕਿਸੇ ਦੇ ਫੋਨ ਤੋਂ ਫੋਨ ਕੀਤਾ ਤੇ ਮੈਂ ਕਿਹਾ ਇਹ ਆਫਿਸ ਨਹੀਂ ਜਾਣਾ ਉੱਦਣ, ਤੇ ਮੈਂ ਕਿਹਾ ਹੈਲੋ, ਲਿਖਾਰੀ ਸਨੀਜੀਤ ਬੋਲਦਾ? ਤੇ ਸਰ ਕਹਿੰਦੇ ਹਾਂਜੀ ਹਾਂਜੀ ਹਾਂਜੀ, ਉਹੀ ਉਹੀ ਗੱਲ ਕਰਨ ਡਿਆ ਜੀ, ਉਹੀ ਬੋਲਣ ਡਿਆ। ਮੈਂ ਕਿਹਾ ਫਿਰ ਮੈਂ ਅੱਜ ਆਫਿਸ ਮੈਂ ਕਿਹਾ ਫਿਰ ਅੱਜ ਮੈਂ ਆਫਿਸ ਨਹੀਂ ਜੇ ਆਉਣਾ। ਤੇ ਮੇਰੇ ਨਾਲ ਵਾਲੇ ਸਾਰੇ ਹੱਸਣ ਲੱਗ ਪਏ, ਜਿਹੜੇ ਲਾਗੇ ਬੈਠੇ ਮੁੰਡੇ।
ਨਹੀਂ ਮੈਂ ਕਿਹਾ ਸੀ ਮੈਂ
ਸਾਰੇ ਸਾਰੇ ਵਿਚਾਰੇ ਕੱਚੇ ਜਿਹੇ ਹੋ ਗਏ। ਹੈ ਸਰ, ਦੱਸੋ ਤੁਹਾਡਾ ਕੀ ਸੀ ਉਦੋਂ ਕੀ ਸੀ?
ਨਹੀਂ ਮੈਂ ਮੈਨੂੰ ਕੀ ਪਤਾ, ਮੈਂ ਕਿਹਾ ਮੈਂ ਤਾਂ ਇਹ ਕਿਹਾ ਸੀ ਤੁਸੀਂ ਕੌਣ, ਮੈਂ ਤਾਂ ਇਹ ਪੁੱਛਿਆ ਸੀ।
ਲਿਖਾਰੀ ਸੰਨੀਜੀਤ ਬੋਲਦਾ? ਹਾਂਜੀ ਹਾਂਜੀ ਹਾਂਜੀ, ਉਹੀ ਆ ਜੀ, ਮੈਂ ਉਹੀ ਆ। ਸਰ ਤੁਹਾਡਾ ਬਸ ਕੀ ਐਕਸਪ੍ਰੈਸ਼ਨ ਹੈ?
ਨਾ ਮੇਰਾ ਨਾਮ ਹੀ ਨਹੀਂ ਹੈ। Finally he reveals his face.
Guys ਜਦੋਂ ਮੈਂ ਆਫਿਸ 'ਚ ਕੰਮ ਕਰਦਾ ਵਾਂ ਨਾ ਤੇ ਮੈਨੂੰ
ਇੱਕ ਪਾਕਿਸਤਾਨ ਦਾ ਮੁੰਡਾ ਸੀ ਨਾ, ਉਹ ਬਣਾ ਬਣਾਉਂਦਾ ਹੁੰਦਾ ਸੀ, ਐਨੋਨਿਮਸ ਪੇਜ ਕਰਕੇ ਉਹਦਾ ਸੀਗਾ।
ਹਾਂ ਹੂੰ
ਉਹ ਨਾ ਹੈਕਿੰਗ ਵਗੈਰਾ ਸਿਖਾਉਂਦਾ ਹੁੰਦਾ ਸੀਗਾ ਆਪਣਾ ਮੂੰਹ ਢੱਕ ਕੇ।
ਹੂੰ
ਉਹਨੇ ਅੱਜ ਤੱਕ ਨਹੀਂ, ਤਿੰਨ ਚਾਰ ਸਾਲ ਹੋ ਗਏ, ਦਿਖਾਇਆ ਨਹੀਂ ਮੂੰਹ ਕਿਸੇ ਨੂੰ।
ਅੱਛਾ, ਉਹ ਮੇਰੇ ਨਾਲ ਵਾਲੇ ਰੌਲਾ ਪਾਉਂਦੇ ਰਹਿੰਦੇ ਕਿ ਆਪਣਾ ਨਹੀਂ ਮੂੰਹ ਲਿਆਉਣਾ, ਆਪਣਾ ਵੀ। ਫਿਰ ਮੈਂ ਤਾਂ ਕਰਕੇ ਮੈਂ ਆਪਣਾ ਫੇਸ ਵੀ ਮੈਂ ਕਿਹਾ ਚੱਲ ਲੈ ਆਇਆ ਕਰੀਏ। ਤੇ ਗਾਈਜ਼ ਮੈਨੂੰ ਆਫਿਸ 'ਚ ਕੰਮ ਕਰਦੇ ਨੀਂਦ ਜਿਹੀ ਬੜੀ ਆਉਂਦੀ ਹੈ, ਇਸ ਕਰਕੇ ਮੈਂ ਕੌਫੀ ਦੇ ਪਾਊਚ ਲੈ ਕੇ ਆਇਆ ਕੰਟੀਨ 'ਚੋਂ ਜਾ ਕੇ। ਹੁਣ ਮੈਂ ਇੱਦਾਂ ਖਾ ਲੈਂਦਾ ਕਿ ਫਿਰ ਮੈਂ ਸਟਰੋਂਗ ਹੋਏ ਕੇ ਕੰਮ ਕਰਨਾ, ਫਿਰ ਨੀਂਦ ਲਾਗੇ ਨਹੀਂ ਲੱਗਦੀ।
ਗਾਇਜ਼, ਤੁਸੀਂ ਵੇਖ ਸਕਦੇ ਜੇ ਕਿ ਦੋ ਵੱਜ ਕੇ ਪੰਜ ਮਿੰਟ ਹੋ ਗਏ ਆ ਤੇ ਲੰਚ ਬ੍ਰੇਕ ਹੋ ਗਈ ਹੈ ਮੇਰੀ। ਮੈਂ ਹੁਣ ਲੰਚ ਕਰਨ ਚੱਲਾਂ ਵਾਂ ਥੱਲੇ ਤੇ ਕੁਲਜੀਤ ਸਰ ਤੇ ਰਾਮ ਸਰ ਬਾਅਦ ਚੋਂ ਜਾਂਦੇ ਆ, ਜਦੋਂ ਜਦੋਂ ਮੈਂ ਆ ਜਾਂਦਾ ਵਾਂ, ਜਾਂ ਤਿੰਨ ਕੁ ਵਜੇ ਦੇ ਕਰੀਬ ਜਾਂਦੇ ਆ। ਮੈਂ ਲੰਚ ਕਰਨ ਜਾਣਾ ਵਾਂ ਗਾਇਜ਼, ਤੁਸੀਂ ਵੇਖ ਸਕਦੇ ਪੌੜੀਆਂ ਥੱਲੇ ਉਤਰਨੇ ਆ, ਕਿਉਂਕਿ ਮੈਨੂੰ ਲਿਫਟ 'ਚ ਆਉਣਾ ਜਾਣਾ ਬਿਲਕੁਲ ਪਸੰਦ ਨਹੀਂ ਹੈਗਾ, ਇਸ ਕਰਕੇ। ਸਾਡੇ ਆਫਿਸ ਦੇ ਬਾਹਰ ਮੈਂ ਲੰਚ ਕਰਨ ਆਇਆ ਸੀ ਤੇ ਬਾਂਦਰ ਘੁੰਮਣ ਦੇ। ਉਹ ਸਾਹਮਣੇ ਆਫਿਸ ਆ। ਗਾਇਜ਼, ਮੈਂ ਲੰਚ ਕਰ ਆਇਆ ਵਾਂ ਤੇ ਹੁਣ ਮੈਂ ਆਪਣੇ ਆਫਿਸ ਵੱਲ ਜਾਣ ਡਿਆ ਵਾਂ ਉੱਪਰ। ਤੁਸੀਂ ਵੇਖ ਸਕਦੇ ਜੇ ਰਾਮ ਸਰ ਤੇ ਕੁਲਜੀਤ ਸਰ ਲੰਚ ਕਰਨ ਚਲ ਗਏ ਆ ਤੇ ਹੁਣ ਆਪਾਂ ਆਪਣਾ ਕੰਮ ਦੁਬਾਰਾ ਤੋਂ ਕੰਟੀਨਿਊ ਕਰੀਏ। ਗਾਇਜ਼, ਅੱਜ ਸੈਚਰਡੇ ਆ ਤੇ ਸੈਚਰਡੇ ਨੂੰ ਆਫਿਸ 'ਚ ਘੱਟ ਜਾਣੇ ਹੁੰਦੇ ਆ, ਇਸ ਕਰਕੇ ਮੈਂ ਤੇ ਰਾਮ ਸਰ ਤੇ ਕੁਲਜੀਤ ਸਰ
ਬੰਦ ਕਰ।
ਅਸੀਂ ਚਾਹ ਪੀਣ ਇੱਧਰ ਬਾਹਰ ਆ ਗਏ। ਤੁਹਾਨੂੰ ਲੈ ਗਿਆ ਸਕਦਾ ਵਿੱਚ ਕਿ ਨਹੀਂ ਹੈਂ? ਕੁਲਜੀਤ ਸਰ ਨੂੰ ਵੀ ਹੁਣ ਓਹੋ ਡਬਲ ਕੈਮਰਾ ਨਹੀਂ ਹੁੰਦਿਆ। ਹੁਣ ਗਾਈਜ਼ ਆਪਾਂ ਕਿਸੇ ਨੂੰ ਵੀ ਨਹੀਂ ਵਿੱਚ ਲੈ ਕੇ ਆਇਆ ਕਰਨਾ, ਵਿਜੇ ਨੂੰ ਵੀ ਨਹੀਂ ਤੇ ਕੁਲਜੀਤ ਸਰ ਨੂੰ ਵੀ ਨਹੀਂ, ਰਾਮ ਸਰ ਨੂੰ ਵੀ ਨਹੀਂ, ਮੈਂ ਤੇ ਪ- ਕੁਲਵਿੰਦਰ ਭਾਜੀ ਨੂੰ ਵੀ ਨਹੀਂ ਲਿਆਇਆ ਕਰਨਾ। ਮੈਂ ਤੇ ਸਿੰਘ ਹੀ ਹੋਇਆ ਕਰਾਂਗੇ ਵਲੋਗ 'ਚ ਤੇ ਜਾਂ ਬਾਕੀ ਤੁਹਾਨੂੰ ਦਿਖਾ ਦਿਆ ਕਰਾਂਗੇ। ਅੱਜ ਆਫਿਸ 'ਚ ਘੱਟ ਜਾਣੇ ਸੀ, ਸੋ ਇਸ ਕਰਕੇ ਆਪਾਂ ਚਾਹ ਪੀਣ ਬਾਹਰ ਆਏ ਹਾਂ। ਤੁਸੀਂ ਵੇਖ ਸਕਦੇ ਜੀ, ਮਤਲਬ ਬਾਹਰ ਨਹੀਂ, ਆਫਿਸ ਦੀ ਛੱਤ 'ਤੇ ਹੀ ਆਏ ਹਾਂ, ਆਹ ਨਾਲ ਬਿਲਡਿੰਗ। ਗਾਈਜ਼, ਸਰ ਮੈਨੂੰ ਪੁੱਛਣ ਦੇ ਸੀਗੇ ਕਿ ਮਤਲਬ ਟੌਪਿਕ 'ਤੇ ਡਿਬੇਟ ਕਰਨੀ ਆ ਤੇ ਮੈਨੂੰ ਕੋਈ ਟੌਪਿਕ ਸੁੱਝਣ ਨਹੀਂ ਦਿਆ। ਤੁਸੀਂ ਸਾਰੇ ਦੱਸੋ ਕਿ ਕਿਹੜੇ ਟੌਪਿਕ 'ਤੇ ਡਿਬੇਟ ਕਰ ਸਕਦੇ ਹਾਂ ਆਪਾਂ, ਕਮੈਂਟ 'ਚ ਦੱਸਿਓ ਸਾਰੇ ਜਣੇ। ਗਾਈਜ਼, ਚਾਹ ਆ ਗਈ ਆ। ਤੁਸੀਂ ਮੌਸਮ ਵੀ ਦੇਖ ਸਕਦੇ ਜੇ ਕਿੰਨਾ ਠੰਡਾ ਹੋਇਆ ਪਿਆ ਵਾ ਤੇ ਠੰਡੇ ਠੰਡੇ ਮੌਸਮ 'ਚ ਗਰਮ ਗਰਮ ਚਾਹ ਪੀਣ ਦਾ ਸਵਾਦ ਹੀ ਕੁਝ ਹੋਰ ਹੁੰਦਾ ਵਾ। ਗਾਈਜ਼, ਆਪਾਂ ਚਾਹ ਪੀ ਲਈ ਆ ਤੇ ਹੁਣ ਆਪਾਂ ਚੱਲੇ ਆ ਆਪਣੇ ਕੈਬਿਨ 'ਚ ਵਾਪਸ ਕੰਮ ਕਰਨ ਦੇ ਲਈ। ਗਾਈਜ਼, ਅਸੀਂ ਕੈਬਿਨ 'ਚ ਵਾਪਸ ਆ ਗਏ ਹਾਂ, ਤੁਸੀਂ ਮੇਰੇ ਪਿੱਛੇ ਵੇਖ ਸਕਦੇ ਜੇ। ਹੁਣ ਫਿਰ ਦੁਬਾਰਾ ਤੋਂ ਆਪਣਾ ਕੰਮ ਆਪਣਾ ਕਰਨਾ ਸ਼ੁਰੂ ਕਰਨ ਲੱਗੇ ਆ। ਗਾਈਜ਼, ਕੰਮ ਕਰਕੇ ਮੈਂ ਵਿਹਲਾ ਹੋ ਚੁੱਕਾ ਵਾਂ, ਮਤਲਬ ਅੱਜ ਦਾ ਆਫਿਸ ਦਾ ਟਾਈਮ ਹੋ ਗਿਆ ਵਾ, ਕੰਮ ਵੀ ਕਰ ਲਿਆ ਵਾ ਸਾਰਾ ਤੇ ਪੀ ਸੀ ਵੀ ਤੁਸੀਂ ਵੇਖ ਸਕਦੇ ਸ਼ਟ ਡਾਊਨ ਕਰਕੇ ਬੰਦ ਕਰਕੇ ਰੱਖਦਾ ਵਾ। ਤੇ ਹੁਣ ਮੈਂ ਨਾ Jasnoor ਦੀ ਵੇਟ ਕਰਨ ਡਿਆ ਵਾਂ, ਕਦੋਂ ਮੈਨੂੰ ਲੈਣ ਆਊਗਾ ਤੇ ਉਹਦੀ ਵੇਟ ਕਰਨ ਡਿਆ। ਉਹ ਕਾਲ ਆਈ ਅੱਗੇ ਉਹਦੀ ਕਿ ਫ੍ਰੀ ਹੋ ਗਿਆ, ਤੇ ਮੈਂ ਉਹਨੂੰ ਕਿਹਾ ਹਾਂ ਫ੍ਰੀ ਹੋ ਗਿਆ, ਤੇ ਹੁਣ ਉਹ ਮੈਨੂੰ ਲੈਣ ਆਉਂਦਾ ਹੀ ਹੋਊਗਾ। ਸਿੰਘ ਦੀ ਕਾਲ ਆ ਗਈ ਸੀ ਤੇ ਉਹ ਆ ਗਿਆ, ਮਤਲਬ ਆਈ ਨਹੀਂ, ਮੈਂ ਆਪ ਹੀ ਕੀਤਾ ਸੀ ਉਹਨੂੰ ਕਿ ਕਾਫੀ ਟਾਈਮ ਹੋ ਗਿਆ ਤੂੰ ਆਇਆ ਨਹੀਂ, ਤੇ ਉਹ ਕਹਿੰਦਾ ਤੂੰ ਬਾਹਰ ਆ, ਮਤਲਬ ਮੈਂ ਆਉਂਦਾ ਤੇਰੇ ਵੱਲ, ਤੂੰ ਥੱਲੇ ਆ ਜਾ। ਤੇ ਹੁਣ ਮੈਂ ਆ ਗਿਆ ਵਾਂ ਬਾਹਰ।
ਦੇਖ ਸਕਦੇ ਹੁਣ ਬਾਹਰ ਦੇਖਦੇ ਹਾਂ ਕਿ ਕਿੱਥੇ ਕੁ ਕਦੋਂ ਕੁ ਆਉਂਦਾ ਉਹ। ਸਿੰਘ ਆ ਗਿਆ ਵਾ ਤੇ ਮੈਂ ਹੈਲਮਟ ਲਾ ਲਈਏ, ਚੱਲੀਏ ਫਿਰ ਅਸੀਂ ਆਪਣੇ ਫਲੈਟ 'ਚ। ਚਲੋ ਸਿੰਘ ਸਾਹਿਬ।
ਪਹਿਲਾਂ ਕਦੇ ਕਿਸੇ ਪਾਰਟੀ ਵਿੱਚ ਦਿਖੇ ਨਹੀਂ, ਕਿਸੇ ਪਾਰਟੀ ਦੇ।
ਗਾਈਜ਼, ਮੈਂ ਆਪਣੇ ਫਲੈਟ 'ਚ ਪਹੁੰਚ ਗਿਆ ਵਾਂ, ਸਿੰਘ ਵੀ ਪਹੁੰਚ ਗਿਆ ਵਾ। ਹੁਣ ਅਸੀਂ ਰੋਟੀ ਖਾਣ ਲੱਗੇ ਆ। ਰੋਟੀ ਪੈਣ ਲੱਗੀ ਪਲੇਟਾਂ 'ਚ, ਸਿੰਘ ਡਿਸਟਰੀਬਿਊਟ ਕਰਨ ਦਿਆ ਵਾ।
ਓ ਮਾਈ ਗੋਡ।
ਗਾਈਜ਼, ਰੋਟੀ ਪਲੇਟਾਂ 'ਚ ਪੈ ਚੁੱਕੀ ਆ ਤੇ ਆਪਾਂ ਰੱਬ ਦਾ ਨਾਮ ਲੈ ਕੇ ਰੋਟੀ ਖਾਣਾ ਸ਼ੁਰੂ ਕਰਦੇ ਆ।
ਅੱਲਾਹ।
ਗਾਈਜ਼, ਮੈਂ ਰੋਟੀ ਖਾ ਲਈ ਆ ਤੇ ਸਿੰਘ ਨੇ ਵੀ ਖਾ ਲਈ ਆ। ਤੇ ਪਲੇਟਾਂ ਕਿੰਨੇ ਧੋਣੀਆਂ ਵਾ?
ਤੂੰ ਧੋਣੀਆਂ ਕਿੰਨੇ ਧੋਣੀਆਂ?
ਮੈਂ ਨਹੀਂ, ਹੁਣ ਤੂੰ ਧੋ, ਕੱਲ ਮੈਂ ਧੋਤੀਆਂ ਸੀ। ਇੱਕ ਇੱਕ ਵਾਰੀ ਲਾ ਲੈਨੇ ਆ, ਅੱਜ ਧੋ ਦੇ ਤੂੰ। ਗਾਈਜ਼, ਆਪਾਂ ਰੋਟੀ ਖਾ ਲਈ ਆ ਤੇ ਸਿੰਘ ਬਰਤਨ ਧੋਣ ਦਿਆ ਵਾ, ਪਲੇਟਾਂ ਧੋਣ ਦਿਆ। ਉਧਰ ਟੂਟੀਆਂ ਲੱਗੀਆਂ ਵਾ ਉੱਥੋਂ ਵਾਸ਼ ਬੇਸਿਨ 'ਚ, ਉਹ ਇੱਕ ਧੋ ਕੇ ਰੱਖਣ ਲੱਗਾ। ਸਿੰਘ ਨੇ ਪਲੇਟਾਂ ਧੋ ਲਈਆਂ ਵਾ ਤੇ ਹੁਣ ਇਹ ਲਾਗੇ ਆ ਕੇ ਲੰਮੇ ਪੈ। ਗਾਈਜ਼, ਸਿੰਘ ਦੀ ਕਿੰਨੀ ਗੰਦੀ ਆਦਤ ਵਾ ਨਾ, ਤੁਹਾਨੂੰ ਮੈਂ ਕੀ ਦੱਸਾਂ ਹੁਣ, ਬਹੁਤ ਜ਼ਿਆਦਾ ਗੰਦੀ। ਵੇਖ ਲਓ, ਹੁਣ ਉਹਨੂੰ ਪਤਾ ਨਾ ਮੈਂ ਉਹਦੀ ਆਦਤ ਦੱਸਣ ਲੱਗਾ ਤੇ ਉਹਨੇ ਮੂੰਹ ਰਜਾਈ 'ਚ ਵਾੜ ਲਿਆ ਵਾ। ਇਹ ਪੱਦ ਮਾਰਦਾ ਰਹਿੰਦਾ ਰੋਜ਼ ਰਜਾਈ 'ਚ ਵੜ ਕੇ, ਹੱਸੀ ਜਾਂਦਾ ਹੁਣ। ਗੁੱਡ ਨਾਈਟ ਗਾਈਜ਼ ਸਾਰਿਆਂ ਨੂੰ, ਸਵੇਰੇ ਮਿਲਦੇ ਆ। ਸਿੰਘ ਵੀ ਪਿਆ ਰਜਾਈ 'ਚ ਹੁਣ ਫੋਨ ਚਲਾਉਂਦਾ, ਇਹਨੇ ਵੀ ਸੋ ਜਾਣਾ ਤੇ ਮੈਂ ਕਿਹਾ ਮੈਂ ਵੀ ਸੋ ਜਾ। ਗੁੱਡ ਨਾਈਟ, ਸਵੇਰੇ ਮਿਲਾਂਗੇ।